ਆਜੋ, ਆਜੋ, ਆਜੋ। ਉਹ ਤਾਕੀ ਖੋਲੋ ਬੱਚੇ ਨੂੰ।
ਵਿੱਚ ਪਾ।
ਘਰ ਦੇ ਨਾਲ ਕੋਲ ਬੈਠੋ ਤੁਸੀਂ। ਵੀਰੇ, ਅੱਗੇ ਕਰ ਲੈ ਥੋੜੀ ਜਿਹੀ ਅੱਗੇ। ਮੈਂ ਨਾਲ ਚੱਲਦਾ। ਵੀਰੇ, ਉੱਥੇ ਹਸਪੀਟਲ ਫੋਨ ਕਰੋ।
ਹਸਪੀਟਲ ਨੇੜੇ।
ਕੀ ਗੱਲ ਕੀ ਹੋਈ ਸੀ?
ਕੁੱਤਾ ਆ ਗਿਆ, ਕੁੱਤਾ ਆ ਗਿਆ।
ਕੋਈ ਨਾ, ਕੋਈ ਨਾ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ। ਵਾਹਿਗੁਰੂ ਭਲਾ ਕਰੀਂ ਦਾਤਿਆ। ਕੋਈ ਨਹੀਂ, ਕੋਈ ਨਹੀਂ। ਓਏ, ਇੱਕ ਵਾਰੀ, ਇੱਕ ਵਾਰੀ ਕੈਸ਼, ਓਏ, ਓਏ, ਓ ਕੈਸ਼ ਫੜਾ।
ਉਹ ਕੈਸ਼ ਦੇਈਂ।
ਇੱਕ ਮਿੰਟ, ਇੱਕ ਮਿੰਟ।
ਬੈਗ ਲੈ, ਇੱਕ ਮਿੰਟ, ਇੱਕ ਮਿੰਟ।
ਬੇਟਾ, ਘੁਮਾਓ, ਘੁਮਾਓ, ਘੁਮਾਓ ਯਾਰ।
ਗੱਡੀ ਤਾਂਹ ਚੜ੍ਹਾ, ਗੱਡੀ ਤਾਂਹ ਚੜ੍ਹਾ।
ਕੋਈ ਨਹੀਂ, ਕੋਈ ਨਹੀਂ, ਸਾਰੇ ਸਾਈਡ ਤੋਂ।
ਗੱਡੀ ਘੁਮਾਈ। ਉਧਰ ਲੈ ਆਓ ਵੀਰੇ, ਉੱਥੇ ਲੈ ਜਾਓ।
ਉਹ ਮੋਟਰਸਾਈਕਲ ਕਰ, ਮੋਟਰਸਾਈਕਲ।
ਮੋਟਰਸਾਈਕਲ ਅੱਗੇ ਕਰੋ ਵੀਰੇ, ਪਲੀਜ਼, ਪਲੀਜ਼ ਰਿਕੁਐਸਟ ਹੈ, ਮੋਟਰਸਾਈਕਲ ਅੱਗੇ ਕਰੋ। ਵੀਰੇ, ਜਾਓ, ਜਾਓ।
ਓਏ ਯਾਰ, ਧੱਕਾ ਮਾਰੀਂ, ਮਗਰੋਂ ਧੱਕਾ ਮਾਰੋ, ਮਗਰੋਂ ਧੱਕਾ ਮਾਰੋ, ਸਾਰੇ ਮਗਰੋਂ ਧੱਕਾ ਮਾਰੋ।
ਧੱਕਾ ਮਾਰ ਮਾੜਾ ਜਿਹਾ। ਉਹ 4x4 ਲਾ ਲੈ ਯਾਰ, 4x4 ਲਾ ਲੈ।
ਗੱਡੀ ਕੱਢੋ, ਧੱਕਾ ਮਾਰੋ ਯਾਰ।
ਮਾਰੀ, ਮਾਰੀ, ਮਾਰੀ। ਚੱਲ ਤੋਰ। ਉਹ ਨਾਰਮਲ ਖੜ੍ਹੀ, ਜ਼ੋਰ ਮਾਰੋ।
ਜ਼ੋਰ ਮਾਰੋ, ਜ਼ੋਰ। ਚਲੋ, ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਹਾਂ, ਪੇਮੈਂਟ ਦੇ ਦਿੱਤੀ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆਹ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ, ਹਾਂਜੀ, ਪਹਿਲਾਂ ਹੀ, ਪਹਿਲਾਂ ਹੀ। ਅਮਨ ਭਾਈ, ਸਾਡੇ ਨਾਲ ਆ ਜਾਓ।
ਜਾਓ, ਜਾਓ ਵੀਰੇ, ਹਸਪੀਟਲ ਆ, ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ।
ਜਲਦੀ ਆ।
ਹਾਂ, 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 ਕੋਈ ਜਾਓ ਜਾਓ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਕਿਹੜਾ ਹਸਪੀਟਲ ਨੇੜੇ?
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਇਓ, ਵਧੀਆ ਜੀ। ਪੁੱਤੂ ਠੀਕ ਆ, ਠੀਕ ਹੋਇਆ, Mankirat Aulakh ਆ। ਠੀਕ ਆ? ਹਾਂ, ਠੀਕ ਹੋ ਜਾਣਾ। ਜਾਓ, ਜਾਓ, ਜਾ। ਉਹ ਖੁਸ਼ ਹੋ ਗਈ। ਇੱਧਰ, ਇੱਧਰ ਹੈਲੋ ਕਰ, ਹੈਲੋ। ਹਾਂ, ਓਏ ਖੁਸ਼ ਹੋ ਗਿਆ ਪੁੱਤ। ਸਭ ਠੀਕ ਆ, ਬਾਬੇ ਨੇ ਠੀਕ ਕਰਨਾ। ਜਾਓ, ਜਾਓ, ਜਾਓ। ਓ ਵਾਹਿਗੁਰੂ। ਬੋਲੇ ਸੋ ਨਿਹਾਲ।